ਅੱਜ ਭਗਵੰਤ ਮਾਨ ਕੱਲਾ ਤਿੰਨ ਕਰੋੜ ਲੋਕਾਂ ਤੋਂ ਤਗੜਾ ਥੋੜਾ ਹੋਊਗਾ? ਤੁਸੀਂ ਇਹ ਦੱਸੋ, ਤਿੰਨ ਕਰੋੜ ਲੋਕ ਫੂਕ ਮਾਰ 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 ਦੇਣਗੇ, ਐ ਫੂਕ ਮਾਰ ਕੇ ਨਾ ਇਹਨੇ ਕਹਿਣਾ ਬਸ ਮੈਂ ਠਾਰ ਹੀ ਗਿਆ ਹੁਣ ਠੰਡਾਂ 'ਚ।
ਕਹਿੰਦੇ ਲੋਕਾਂ ਨੇ ਫੂਕ ਮਾਰਨੀ ਨਹੀਂ, ਲੋਕ ਤਾਂ ਫੁੱਲ ਸੁੱਟਦੇ ਆ, ਮੇਰੀ ਪੱਗ ਭਰੀ ਹੁੰਦੀ ਫੁੱਲਾਂ ਨਾਲ।
ਕਿਹੜੇ ਉਹ ਫਿਰ ਆਹੀ ਤਾਂ ਰੌਲਾ, ਜਿਹੜਾ ਕਹਿੰਦਾ ਵੀ ਲੋਕਾਂ ਵਾਸਤੇ ਪੁਲਿਸ ਹੁੰਦੀ ਆ, ਮੈਂ ਉਹ ਬੰਦੇ ਨੂੰ ਬੰਦਾ ਹੀ ਨਹੀਂ ਮੰਨਦਾ।
ਪੁਲਿਸ ਤਾਂ ਲੋਕਾਂ ਦੀ ਸੇਵਾ 'ਚ ਆ।
ਕਿਉਂ? ਮੈਂ ਤੁਸੀਂ ਮੈਨੂੰ ਪੁੱਛੋ ਜਾ ਕੇ, ਆਪਾਂ ਹੁਣੇ ਪੁੱਛ ਲੈਨੇ ਚੱਲ ਕੇ, ਕਿਉਂ ਸੇਵਾ 'ਚ? ਜੇ ਕਹਿੰਦੇ ਸੇਵਾ 'ਚ ਆ, ਆਪਾਂ ਇਹਨਾਂ ਨੂੰ ਕਹਿੰਦੇ ਵੀ ਚਲੋ ਭਾਈ ਜਿਹੜੇ ਉਹਨੇ ਬਲਜੀਤ ਕੌਰ ਦੇ ਮੰਤਰੀ ਨੇ ਬੰਦੇ ਨੇ ਕੁੱਟਮਾਰ ਕੀਤੀ ਆ, ਜਿਵੇਂ ਤੁਸੀਂ ਆਮ ਬੰਦੇ ਦੀ ਕੁੱਟਮਾਰ ਕਰਕੇ ਲਿਆਉਂਦੇ ਉਵੇਂ ਲੈ ਕੇ ਆਓ। ਚੱਲੀਏ, ਨਹੀਂ ਲਿਆਉਣੇ ਇਹਨਾਂ ਨੇ, ਕਹਿਣ ਦੀਆਂ ਗੱਲਾਂ। ਇਹ ਬੇਰੂਪੀ, ਇਹ ਕਹਿੰਦੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਹਾਂ, ਅਸੀਂ ਜਿਵੇਂ ਕਹਿ ਲਓ ਅਸੀਂ ਤਾਂ ਸ਼ਹੀਦ ਊਧਮ ਸਿੰਘ ਦੀ ਸੋਚ ਤੇ ਚੱਲਦੇ ਹਾਂ, ਅਸੀਂ ਇਹਦੀ ਸੋਚ ਤੇ ਚੱਲਦੇ ਹਾਂ, ਇਹ ਜਨਰਲ ਅਡਾਇਰ ਦੀ ਸੋਚ ਤੇ ਚੱਲਦੇ ਆ।
ਉਹ ਕਿਵੇਂ?
ਫਿਰ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਵੀ ਬਾਬਾ ਸਾਹਿਬ ਅੰਬੇਦਕਰ ਨੇ ਕਿੰਨੇ ਕੁ ਪੱਤਰਕਾਰ ਕਟਵਾਏ ਆ, ਸ਼ਹੀਦ ਊਧਮ ਸਿੰਘ ਨੇ ਕਿੰਨੇ ਕੁ ਪੱਤਰਕਾਰ ਕਟਵਾਏ ਆ? ਇੱਕ ਮੰਤਰੀ ਕਦੇ ਸੋਚਿਆ ਤੁਸੀਂ ਲੱਖ ਡੇਢ ਲੱਖ ਰੁਪਈਆ ਤਨਖਾਹ ਹੋਵੇ, ਅਰਬਾਂਪਤੀ ਬਣਦਾ ਕਿੱਥੋਂ ਆ, ਆ ਗਿਆ ਕਿੱਥੋਂ ਆ? ਇਹ ਫੰਡ ਚੜ੍ਹਦੇ ਆ।
ਉਹ ਕਹਿੰਦੇ ਅਸੀਂ ਭੁੱਖੇ ਨੰਗੇ ਥੋੜੇ ਸੀ, ਰੱਜੇ ਪੁੱਜੇ ਸੀ। ਫਿਰ ਜਿਹੜਾ ਜਿਹਦੇ ਉੱਤੇ ਇਲਜ਼ਾਮ ਲੱਗਦੇ, ਅਗਲਾ ਸਪਸ਼ਟੀਕਰਨ ਦਿੰਦਾ ਵੀ ਪੁਸ਼ਤਾਂ ਤੋਂ ਸਾਡੇ ਖਾਨਦਾਨ ਪੁਰਖੇ ਰੱਜੇ ਪੁੱਜੇ।
ਭਗਵੰਤ ਮਾਨ ਦੀ ਮਾਤਾ ਦੇ ਬਿਆਨ ਆ ਦੋ ਹਜ਼ਾਰ ਵੀਹ ਇੱਕੀ ਦੇ, ਕਹਿੰਦੀ ਤੁਹਾਡੇ ਬਾਪੂ ਦੀ ਪੈਨਸ਼ਨ ਨਾਲ ਗੁਜ਼ਾਰਾ ਨਹੀਂ ਹੁੰਦਾ, ਸਾਡੇ ਤੇ ਅਸੀਂ ਤਾਂ ਕਰਜ਼ਾਈ ਬਹੁਤ ਆ। ਉਹ ਬਿਆਨ ਪਤਾ ਕਿੰਨਾ ਵਾਸਤੇ ਸੀ? ਉਹ ਐਨ ਆਰ ਆਈਆਂ ਵਾਸਤੇ ਸੀ ਵੀ ਤੁਸੀਂ ਸਾਡੀ ਮਦਦ ਕਰੋ। ਹੁਣ
ਇਹ ਵੀ ਤਾਂ ਕਹਿੰਦੇ ਵੀ ਮੈਂ ਤਾਂ ਇੱਕ ਰੁਪਿਆ ਨਹੀਂ ਖਾਧਾ ਅੱਜ ਤੱਕ, ਮੇਰੇ ਲਈ ਇੱਕ ਰੁਪਿਆ ਵੀ ਜ਼ਹਿਰ ਆ।
ਕਿਹੜਾ ਜ਼ਹਿਰ ਆ? ਹਾਲੇ ਤੱਕ ਅਠਾਈ ਸੌ ਕਿੱਲਾ ਜਿਹੜਾ ਆਸਟ੍ਰੇਲੀਆ ਦਾ ਰੌਲਾ ਪੈ ਰਿਹਾ ਉਹ ਕਿੱਥੋਂ ਪੈ ਰਿਹਾ?
ਮੰਤਰੀ ਸਾਹਿਬ ਕਹਿੰਦੇ
ਜਿਹੜਾ ਆਂਗਣਵਾੜੀ 'ਚੋਂ ਘਪਲਾ ਚੱਲ ਰਿਹਾ ਉਹ ਕਿੱਥੋਂ ਚੱਲ ਰਿਹਾ? ਮੁਸੀਬਤ ਬਣ ਗਈ ਸੀ ਹਿਮਾਚਲ ਦੇ ਵਿੱਚੋਂ ਨਕਾਰੀ ਕੰਪਨੀ, ਜਿਹੜੀ ਜਿਹੜੀ ਉੱਲੀ ਲੱਗੀ ਜਿਹੜੀ ਮਠਿਆਈ ਸੀ, ਜਿਹੜੀ ਸਰਕਾਰ ਨਕਾਰ ਕੇ ਕੱਢੀ ਹੋਵੇ, ਜੁਰਮਾਨੇ ਪਾ ਕੇ ਕੱਢੀ ਹੋਵੇ, ਬੈਨ ਕੀਤੀ ਹੋਵੇ, ਉਹ ਆ ਕੇ ਕੇਜਰੀਵਾਲ ਨੂੰ ਮਿਲਦੀ ਹੋਵੇ, ਭਗਵੰਤ ਮਾਨ ਉਹਨੂੰ ਵੇਰਕਾ ਤੋਂ ਟੈਂਡਰ ਦਵਾਉਂਦਾ ਹੋਵੇ, ਉਹਦੀਆਂ ਮਠਿਆਈਆਂ ਦਾ ਸੈਂਪਲ ਵੇਰਕਾ 'ਚੋਂ ਫੇਲ ਹੁੰਦਾ ਹੋਵੇ, ਫੇਰ ਵੇਰਕਾ ਤੋਂ ਜਿਹੜਾ ਟੈਂਡਰ ਸਾਰਾ ਆਂਗਣਵਾੜੀ ਦਾ ਚੱਕ ਕੇ ਔਰ ਮਾਰਕਫੈਡ ਨੂੰ ਦਿੱਤਾ ਹੋਵੇ ਤੇ ਮਾਰਕਫੈਡ ਨੇ ਪ੍ਰਾਈਵੇਟ ਚਾਰ ਕੰਪਨੀਆਂ ਨੂੰ ਫੜਾਇਆ ਹੋਵੇ ਵੀ ਆ ਚੱਕੋ ਭਾਈ ਟੈਂਡਰ ਤੁਸੀਂ। ਤਿੰਨ ਲੱਖ ਦੇ ਬੂਟ ਕਿੱਥੋਂ ਆਏ ਆ? ਬੜੇ ਕਲਾਕਾਰ ਹੋਏ, ਉਹਨਾਂ ਤਿੰਨ ਲੱਖ ਦੇ ਬੂਟ ਕਿਉਂ ਨਹੀਂ ਪਾਏ? ਹੁਣ ਇਹ ਕਹਿਣਗੇ ਸਾਨੂੰ ਗਿਫਟ ਹੋਇਆ, ਗਿਫਟ ਐਡਾ ਉਹਨਾਂ ਗਿਫਟ ਇੰਨੇ ਕਰਕੇ ਕਿਵੇਂ ਦਿੱਤੇ? ਕਿਸੇ ਗਰੀਬ ਨੂੰ ਉਹਨੇ ਤਿੰਨ ਸੌ ਜੋੜਾ ਗਿਫਟ ਤਾਂ ਨਹੀਂ ਕੀਤਾ ਤਿੰਨ ਲੱਖ 'ਚ, ਤੇ ਤੁਹਾਨੂੰ ਗਿਫਟ ਕਰਤੇ। ਲੋਕ ਹੁਣ ਸਤਾਈ 'ਚ ਕੀ ਕਹਿਣਗੇ? ਅਸੀਂ ਹਰਾ ਦੇਣਾ, ਹਰਾ ਦੇਣਾ, ਅਸੀਂ ਹਰਾ ਦੇਣਾ। ਅੱਜ ਆਪਾਂ ਇੱਥੇ ਆ ਕੇ ਪੁਲਿਸ ਮੁਰਦਾਬਾਦ ਕਹਿ ਦਾਂਗੇ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇਹਨਾਂ ਦੇ ਹੱਥ 'ਚ ਕੀ ਆ? ਕੱਲੀਆਂ ਸੋਟੀਆਂ, ਉਹ ਵੀ ਤੁਹਾਡੇ ਮੇਰੇ ਵਾਸਤੇ।
ਨਹੀਂ, ਤੁਸੀਂ ਨਹੀਂ ਸੋਚਿਆ ਵੀ ਗੱਲ ਤਾਂ ਇਹ ਚੱਲ ਰਹੀ ਆ, ਜਾਤੀ ਸੂਚਕ ਸ਼ਬਦ ਬੋਲ ਤੇ ਵੀ ਇਹ ਤਾਂ ਬੜਾ ਗਲਤ ਕਰਿਆ ਹੋਣਾ ਯਾਰ, ਮੈਂ ਨਹੀਂ ਜਾਂਦਾ ਹੁਣ।
ਜਿਹੜੀ ਬੀਬਾ ਬਲਜੀਤ ਕੌਰ ਆ, ਇਹ ਐਸਸੀ ਪਰਿਵਾਰ ਚੋਂ ਨਾ, ਤੇ ਐਸਸੀ ਭਾਈਚਾਰਿਆਂ ਦੇ ਬੱਚਿਆਂ ਦਾ ਘਾਣ ਇਹ ਕਰੀ ਜਾਂਦੀ ਆ। ਜਦੋਂ ਪਿੰਡਾਂ ਦੇ ਵਿੱਚ ਮੌਤਾਂ ਹੁੰਦੀਆਂ, ਸ਼ਸ਼ਕਾਰ ਤੇ ਜਾਂਦਾ ਮੈਂ, ਲੱਕੜਾਂ ਦੇ ਕੋਲੇ ਖੜ ਜਾਂਦਾ, ਵੇਖਦਾ ਹੁਣ ਪੁੱਛਣਗੀਆਂ ਕਿ ਨਹੀਂ। ਪੁੱਛਦੀਆਂ ਹੀ ਨਹੀਂ ਵੀ ਤੇਰੀ ਜਾਤ ਕੀ ਆ। ਸਿਵਿਆਂ ਨਹੀਂ ਪੁੱਛਦਾ ਵੀ ਨਾ ਨਾ ਮੈਂ ਨਹੀਂ ਇੱਥੇ ਅੰਦਰ ਆਉਣ ਦੇਣਾ। ਮਾਂ ਦੇ ਢਿੱਡ ਨੂੰ ਪਰਖਦੇ ਆਪਾਂ ਜਾਤ ਦਾ ਨਾਂ ਲੈ ਕੇ। ਜਿਹੜਾ ਆਪਦੇ ਆਪ ਨੂੰ ਵੱਡਾ ਕਹਿੰਦਾ, ਉਹ ਜਾਂ ਤਾਂ ਜਿਵੇਂ ਕਲੂਲਾ ਨਹੀਂ ਲੌਂਕਦੀਆਂ ਹੁੰਦੀਆਂ ਬੱਕਰਿਆਂ ਦੇ, ਉਹ ਜਾਂ ਤਾਂ ਇੱਥੋਂ ਐ ਐ ਰੱਖ ਦਿਆ ਕਰੂਗੀ ਉਹਦੀ ਮਾਂ ਲਾ ਕੇ ਵੀ ਆ ਲਓ ਭਾਈ ਮੇਰਾ ਪੁੱਤ ਹੋ ਗਿਆ, ਮੈਂ ਕਹੂੰਗਾ ਹਾਂ ਵੀ ਇਹਨਾਂ ਦਾ ਫਰਕ ਆ। ਜਾਂ ਜਿਹੜਾ ਆਪਦੇ ਆਪ ਨੂੰ ਹੋਰ ਤਕੜਾ ਮੰਨਦਾ, ਜੋ ਐ ਕਰਕੇ ਐ ਐ ਖੰਘਿਆ ਕਰੂਗਾ, ਜਵਾਕ ਮੂੰਹ 'ਚ ਆ ਜਾਇਆ ਕਰੂਗਾ, ਅਸੀਂ ਸਮਝਿਆ ਕਰਾਂਗੇ ਤਕੜਾ। ਜਦੋਂ ਆਉਣ ਜਾਣ ਦਾ ਰਸਤਾ ਇੱਕ ਆ, ਮਾਂ ਦਾ ਪੇਟ ਆ, ਫਿਰ ਆਪਾਂ ਮਾਂ ਦੇ ਪੇਟ ਨੂੰ ਕਿਉਂ ਨਿੰਦੀ ਜਾਗੇ? ਜਾਤ ਪਾਤ ਕਹਿਣ ਦੀਆਂ ਗੱਲਾਂ, ਅਸੀਂ ਰੱਬ ਤੋਂ ਪਾਸੇ ਹੋ ਗਏ ਆ, ਅਸੀਂ ਰੱਬ ਨੂੰ ਭੁੱਲ ਚੁੱਕੇ ਆ, ਇਹਨਾਂ ਦੇ ਕੀੜੇ ਪੈਣੇ ਲੋਕਾਂ ਦੇ। ਪਰ ਮੈਂ ਇਹ ਗੱਲ ਕਹਿਣਾ ਵੀ ਇਹ ਸਰਕਾਰ ਇਹਨਾਂ ਨੂੰ ਲੱਭੀ ਬੈਟਰੀ ਦਿਨੇ ਜਗਾਈ ਫਿਰਨ, ਇਹਨਾਂ ਦਾ ਹੰਕਾਰ ਤੋੜ ਕੇ ਰੱਖ ਦੋ।
ਗਿੱਦੜਬਾਹੇ ਦੇ ਵਿੱਚ ਇਕੱਠ ਰੱਖਿਆ ਇਕੱਠ ਰੱਖਿਆ ਗਿਆ ਪੱਤਰਕਾਰਾਂ ਵੱਲੋਂ, ਜਿਹੜੇ ਲੋਕਾਂ ਦੇ ਮੁੱਦੇ ਅਕਸਰ ਚੁੱਕਦੇ ਆ। ਅੱਜ ਮੁੱਦਾ ਉਹਨਾਂ ਦਾ ਆਪਣਾ ਸੀ, ਕਿਉਂਕਿ ਇੱਕ ਪੱਤਰਕਾਰ ਦੇ ਨਾਲ ਕੁੱਟਮਾਰ ਹੁੰਦੀ ਹੈ, ਜਿਸ ਤੋਂ ਬਾਅਦ ਪਰਚਾ ਦਰਜ ਵੀ ਕੋਸ਼ਿਸ਼ ਕਰਨ ਤੋਂ ਬਾਅਦ ਹੁੰਦਾ, ਪਰ ਉਸ ਦੇ ਵਿੱਚ ਬਣਦੀਆਂ ਧਾਰਾਵਾਂ ਨਹੀਂ ਲਾਈਆਂ ਜਾਂਦਾ। ਇਸ ਦੇ ਰੋਸ ਦੇ ਵਜੋਂ ਪੱਤਰਕਾਰ ਇਕੱਠੇ ਹੁੰਦੇ ਆ, ਪੁਤਲਾ ਫੂਕਿਆ ਜਾਂਦਾ, ਮੁਜ਼ਾਹਰਾ ਕੀਤਾ ਜਾਂਦਾ। ਜਿੱਥੇ ਪੱਤਰਕਾਰ ਇਕੱਠੇ ਹੋਏ ਆ, ਹਾਲਾਂਕਿ ਉਹਨਾਂ ਦੀ ਆਪਣੀ ਇੱਕ ਛੋਟੀ ਮੀਟਿੰਗ ਜਾਂ ਛੋਟਾ ਇਕੱਠ ਸੀ, ਪਰ ਉਸ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਜਾਂ ਹੋਰ ਨੁਮਾਇੰਦੇ ਜਾਂ ਆਗੂ ਪਹੁੰਚਦੇ ਆ। ਉਹਨਾਂ ਵਿੱਚੋਂ ਵਿਸ਼ਵਦੀਪ ਸਾਡੇ ਨਾਲ ਹੈ, ਗੱਲਬਾਤ ਕਰਦੇ ਆ। ਪੱਤਰਕਾਰ ਜਿਹੜੇ ਲੋਕਾਂ ਦੇ ਮੁੱਦੇ ਚੁੱਕਦੇ ਆ, ਅੱਜ ਇਕੱਠ ਉਹਨਾਂ ਦਾ ਸੀ, ਇਹ ਚੀਜ਼ ਤੁਹਾਨੂੰ ਆਮ ਲੱਗਦੀ ਹੈ ਜਾਂ ਚੀਜ਼ ਅਵੱਲੀ ਹੈ?
ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਗੱਲ ਕਹਿ ਰਹੇ ਆ ਕਿ ਇਹ ਚੀਜ਼ ਅਵੱਲੀ ਲੱਗਦੀ ਆ ਕਿ ਆਮ ਲੱਗਦੀ ਆ, ਇਹ ਚੀਜ਼ ਆਮ ਕਹਿ ਸਕਦੇ ਆ, ਅਵੱਲੀ ਕਹਿ ਸਕਦੇ ਆ। ਆਮ ਤਾਂ ਕਹਿ ਸਕਦੇ ਆ ਕਿਉਂਕਿ ਹੁਣ ਜਿਹੜਾ ਸਰਕਾਰਾਂ ਦਾ ਜ਼ਬਰ ਜਨਾਹ, ਉਹਨਾਂ ਨੇ ਪੁਰਾਣੀਆਂ ਥਿਊਰੀਆਂ ਪੜ੍ਹ ਲਈਆਂ, ਉਹਨਾਂ ਨੂੰ ਪਤਾ ਵੀ ਪਹਿਲਾਂ ਵੀ ਜਿਹੜਾ ਪ੍ਰਸ਼ਾਸਨ ਹੁੰਦਾ ਸੀ, ਸਾਮਰਾਜ ਹੁੰਦਾ ਸੀ, ਰਾਜੇ ਦੇ ਹੱਥ 'ਚ ਹੁੰਦਾ ਸੀ, ਫਿਰ ਅੰਗਰੇਜ਼ਾਂ ਦੇ ਹੱਥ 'ਚ ਹੁੰਦਾ ਸੀ ਤੇ ਅੱਜ ਮੰਤਰੀਆਂ ਦੇ ਹੱਥ 'ਚ ਆ।
ਪਰ ਇਹ ਤਾਂ ਲੋਕਤੰਤਰ ਆ ਬਾਈ।
ਕੌਣਾਂ ਦਾ? ਮੈਨੂੰ ਜਵਾਬ ਦਿਓ। ਲੋਕਤੰਤਰ ਨਹੀਂ ਇਹ ਤਾਂ, ਇਹ ਆ ਹਰੀਆਂ ਤਾਜ਼ੀਆਂ ਸਬਜ਼ੀਆਂ ਲਓ। ਸਬਜ਼ੀਆਂ ਹਰੀਆਂ ਤਾਜ਼ੀਆਂ ਕਿਹਾ ਗਿਆ, ਪਰ ਹਰੀਆਂ ਤਾਜ਼ੀਆਂ ਸਬਜ਼ੀਆਂ ਹੈ ਨਹੀਂ ਉੱਥੇ, ਉਹ ਸੁੱਕੀਆਂ ਸੜੀਆਂ ਪਈਆਂ। ਪਹਿਲਾਂ ਰਾਜਿਆਂ ਵਾਰੀ ਕੀ ਹੁੰਦਾ ਸੀ? ਜਿਹੜਾ ਰਾਜੇ ਦੇ ਖਿਲਾਫ ਆਵਾਜ਼ ਚੱਕਦਾ ਸੀ, ਉਹਨੂੰ ਫਾਂਸੀਆਂ ਦਿੱਤੀਆਂ ਜਾਂਦੀਆਂ ਸੀ, ਉਹਨੂੰ ਕੋਹਲੂ 'ਚ ਪੀੜਿਆ ਜਾਂਦਾ ਸੀ, ਉਹਨੂੰ ਕਾਲੇ ਭਾਂ ਜਿਹੜਾ ਕਹਿ ਲਓ ਉਹਨੂੰ ਸਜ਼ਾ ਮਿਲਣੀ, ਗੁਫਾ ਇਹਨੂੰ ਕਾਲ ਕੋਠੜੀ 'ਚ ਪਾ ਦਿਓ, ਇਹਨੂੰ ਫਾਂਸੀ ਦੇ ਦਿਓ। ਕਿਉਂ ਹੁੰਦਾ ਸੀ? ਰਾਜਾ ਤਾਂ ਇਕੱਲਾ ਹੁੰਦਾ ਸੀ ਇੱਕ। ਅੱਜ ਭਗਵੰਤ ਮਾਨ ਇਕੱਲਾ ਤਿੰਨ ਕਰੋੜ ਲੋਕਾਂ ਤੋਂ ਤਗੜਾ ਥੋੜਾ ਹੋਊਗਾ? ਤੁਸੀਂ ਇਹ ਦੱਸੋ, ਤਿੰਨ ਕਰੋੜ ਲੋਕ ਫੂਕ ਮਾਰ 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 ਦੇਣਗੇ, ਐ ਫੂਕ ਮਾਰ ਕੇ ਨਾ ਇਹਨੇ ਕਹਿਣਾ ਬਸ ਮੈਂ ਠਾਰੀ ਗਿਆ ਹੁਣ ਠੰਡਾਂ 'ਚ।
ਪਰ ਰੌਲਾ ਕੀ ਹੈ, ਬਚ ਕਿਉਂ ਰਿਹਾ?
ਉਹ ਕਹਿੰਦੇ ਲੋਕਾਂ ਨੇ ਫੂਕ ਮਾਰਨੀ ਨਹੀਂ, ਲੋਕ ਤਾਂ ਫੁੱਲ ਸੁੱਟਦੇ ਆ, ਮੇਰੀ ਪੱਗ ਭਰੀ ਹੁੰਦੀ ਫੁੱਲਾਂ ਨਾਲ।
ਉਹ ਫਿਰ ਉਹ ਤਾਂ ਫਿਰ ਜਿਹੜੇ ਹੁਣ ਨਾਲ ਆ ਉਹ ਤਾਂ ਕਰਨਗੇ। ਮੈਂ ਤੁਹਾਨੂੰ ਉਹੀ ਦੱਸਦਾ ਫੁੱਲ ਕਿੱਥੋਂ ਆਉਂਦੇ ਆ। ਉਹਨਾਂ ਟਾਈਮਾਂ 'ਚ ਰਾਜਾ ਜਿਹੜਾ ਹੁੰਦਾ ਸੀ ਇਕੱਲਾ ਹੁੰਦਾ ਸੀ, ਉਹਨੇ ਨਾਲ ਮੰਤਰੀ ਬਣਾਏ ਹੁੰਦੇ ਸੀ ਆਪਦੇ, ਤੇ ਮੰਤਰੀਆਂ ਨੇ ਨਾਲ ਇੱਕ ਸੈਨਾਪਤੀ ਲਿਆ ਹੁੰਦਾ ਸੀ। ਸੈਨਾ ਦੇ ਅੰਡਰ ਸਾਰੀ ਸੈਨਾ ਹੁੰਦੀ ਸੀ। ਉਹ ਜਿਹੜਾ ਉਹਨਾਂ ਦੇ ਬਾਰੇ ਗੱਲ ਕਰਦਾ ਸੀ, ਸੈਨਾ ਉਹਨਾਂ ਦੇ ਅੰਡਰ 'ਚ ਹੁੰਦੀ ਸੀ। ਉਦੋਂ ਪਹਿਲਾਂ ਰਾਜੇ ਨੇ ਸੈਨਾ ਲਿਆਂਦੀ ਕਿੱਥੋਂ? ਸਭ ਤੋਂ ਪਹਿਲਾਂ ਉਹਨੇ ਸੈਨਾ ਲਿਆਂਦੀ ਆਪਦੇ ਪਰਜਾ ਦੇ ਵਿੱਚ ਭੁੱਖਮਾਰੀ ਕਰਤੀ ਸੀ। ਜਦੋਂ ਭੁੱਖਮਾਰੀ ਹੋਈ, ਸਹੂਲਤਾਂ ਤਗੜੀਆਂ ਕਰਤੀਆਂ, ਜਿਵੇਂ ਇਹਨਾਂ ਨੂੰ ਗੱਡੀਆਂ ਦਿੱਤੀਆਂ ਹੋਈਆਂ, ਇਹਨਾਂ ਨੂੰ ਪਾਵਰਾਂ ਦਿੱਤੀਆਂ ਹੋਈਆਂ, ਸਟਾਰ ਦਿੱਤੇ ਹੋਏ ਆ, ਇਹ ਸਾਰਾ ਕੁਝ ਇਹਨਾਂ ਦੇ ਹੱਥ 'ਚ ਆ। ਇਹ ਇਹ ਸਿਸਟਮਾਂ ਨੂੰ ਚਲਾਉਣ ਵਾਲੇ ਵਿਅਕਤੀ ਆ ਇਹ।
ਇਹ ਤਾਂ ਲੋਕਾਂ ਦੀ ਸੇਵਾ 'ਚ ਆ, ਪੁਲਿਸ ਤਾਂ ਲੋਕਾਂ ਦੀ ਸੇਵਾ 'ਚ ਆ।
ਕਿਹੜੇ ਉਹ ਫਿਰ ਆਹੀ ਤਾਂ ਰੌਲਾ, ਜਿਹੜਾ ਕਹਿੰਦਾ ਵੀ ਲੋਕਾਂ ਵਾਸਤੇ ਪੁਲਿਸ ਹੁੰਦੀ ਆ, ਮੈਂ ਉਹ ਬੰਦੇ ਨੂੰ ਬੰਦਾ ਹੀ ਨਹੀਂ ਮੰਨਦਾ। ਕਿਉਂ? ਮੈਂ ਤੁਸੀਂ ਮੈਨੂੰ ਪੁੱਛੋ ਜਾ ਕੇ, ਆਪਾਂ ਹੁਣੇ ਪੁੱਛ ਲੈਨੇ ਚੱਲ ਕੇ, ਕਿਉਂ ਸੇਵਾ 'ਚ? ਜੇ ਕਹਿੰਦੇ ਸੇਵਾ 'ਚ ਆ, ਆਪਾਂ ਇਹਨਾਂ ਨੂੰ ਕਹਿੰਦੇ ਵੀ ਚਲੋ ਭਾਈ ਜਿਹੜੇ ਉਹਨੇ ਬਲਜੀਤ ਕੌਰ ਦੇ ਮੰਤਰੀ ਨੇ ਬੰਦੇ ਨੇ ਕੁੱਟਮਾਰ ਕੀਤੀ ਆ, ਜਿਵੇਂ ਤੁਸੀਂ ਆਮ ਬੰਦੇ ਦੀ ਕੁੱਟਮਾਰ ਕਰਕੇ ਲਿਆਉਂਦੇ ਉਵੇਂ ਲੈ ਕੇ ਆਓ। ਚੱਲੀਏ? ਨਹੀਂ ਲਿਆਉਣੇ ਇਹਨਾਂ ਨੇ, ਕਹਿਣ ਦੀਆਂ ਗੱਲਾਂ। ਤੁਸੀਂ ਮੇਰੀ ਗੱਲ ਪੂਰੀ ਹੋ ਲੈਣ ਦਿਓ ਇੱਕ ਵਾਰੀ। ਉਹਨਾਂ ਨੇ ਪਹਿਲਾਂ ਭੁੱਖਮਾਰੀ ਕੀਤੀ। ਭੁੱਖਮਾਰੀ ਕਰਨ ਤੋਂ ਬਾਅਦ ਲੋਕ ਰੱਜਵੀਂ ਰੋਟੀ ਖਾਣ ਵਾਸਤੇ, ਆਪਦੀ ਪੂਰੀ ਮੁੱਛ ਮਰੋੜਨ ਵਾਸਤੇ ਉਹਨਾਂ ਨੂੰ ਉਦੋਂ ਬਰਛੇ ਜਿਹੇ ਦਿੱਤੇ ਜਾਂਦੇ ਸੀਗੇ ਚੱਕ ਕੇ, ਉਹ ਸਿਪਾਹੀ ਲੱਗ ਜਾਂਦੇ ਸੀ, ਵੱਖਰੋ ਵੱਖਰੇ ਉਹਨਾਂ ਦੀਆਂ ਪੋਸਟਾਂ ਹੁੰਦੀਆਂ, ਜਿਵੇਂ ਅੱਜ ਇਹਨਾਂ ਦੀਆਂ ਪੋਸਟਾਂ, ਤਨਖਾਹ ਮਿਲਣੀ, ਰੋਹਬ ਚੱਲਣਾ, ਜੀ ਹਜ਼ੂਰ ਹੋਣੀ, ਉਹ ਚੀਜ਼ ਉਹਨਾਂ ਨੇ ਚੱਕ ਲਈ। ਉਹ ਰਾਜੇ ਦੇ ਬੰਦੇ ਵੱਜਦੇ ਸੀ ਵੀ ਇਹ ਰਾਜੇ ਦੀ ਸੈਨਾ, ਸੈਨਾਪਤੀ ਦੇ ਅੰਡਰ ਹੁੰਦਾ ਸੀ, ਜਿਵੇਂ ਰਾਜੇ ਦੇ ਅੰਡਰ ਹੁੰਦਾ ਸੀ ਸੈਨਾਪਤੀ, ਸਾਰਾ ਕੰਮ ਇਹ ਹੁੰਦਾ ਸੀ। ਉਹ ਸਾਮਰਾਜ ਚੱਕਿਆ, ਧੱਕੇਸ਼ਾਹੀਆਂ ਹੋਈਆਂ, ਉਹ ਸਾਮਰਾਜ ਚੱਕ ਲਿਆ ਅੰਗਰੇਜ਼ਾਂ ਨੇ। ਅੰਗਰੇਜ਼ਾਂ ਨੇ ਇਹੀ ਕੀਤਾ, ਸਾਡੇ ਬੰਦਿਆਂ ਦੇ ਵਿੱਚ ਭੁੱਖਮਾਰੀ ਸੀ, ਆ ਕੇ ਜਿਹੜੇ ਕਹਿ ਲਓ ਬੰਦਿਆਂ ਨੂੰ ਸਾਡਿਆਂ ਨੂੰ ਵੇਖਿਆ, ਛੋਟੇ ਰੈਂਕਾਂ ਦੇ ਬੰਦੇ ਰੱਖੇ, ਇੰਡੀਆ ਦੇ ਰੱਖ ਲਏ, ਵੱਡੇ ਰੈਂਕਾਂ ਤੇ ਆਪਦੇ ਰੱਖ ਲਏ ਜਿਹੜੇ ਇੰਗਲਿਸ਼ 'ਚ ਗੱਲ ਕਰਦੇ ਸੀ। ਫਿਰ ਮੰਤਰੀਆਂ ਨੇ ਵੀ ਇਹੀ ਕੰਮ ਕੀਤਾ। ਇਹ ਉਦੋਂ ਦਾ ਸਾਮਰਾਜ ਚੱਲਦਾ ਆ ਰਿਹਾ। ਅੱਜ ਭੁੱਖਮਾਰੀ ਇਹ ਲੱਗੇ ਹੋਏ ਆ, ਕਿਸੇ ਦੇ ਕਿਹੜੀ ਅਹੁਦਾ ਦਿੱਤਾ, ਕਿਸੇ ਨੂੰ ਕਿਹੜਾ ਅਹੁਦਾ ਦਿੱਤਾ, ਕਿਸੇ ਨੂੰ ਕਿਵੇਂ ਦਿੱਤਾ ਅਹੁਦਾ, ਕਿਸੇ ਨੂੰ ਕਿਵੇਂ ਮਿਲਿਆ, ਪੁੱਛੋ ਇਹਨਾਂ ਨੂੰ ਜਾ ਕੇ। ਅੱਜ ਇਹ ਵੀ ਮੰਤਰੀਆਂ ਦੇ ਕਹਿਣੇ 'ਚ ਚੱਲਦੇ ਆ, ਇਹ ਉਹਨਾਂ ਦੇ ਅੰਡਰ ਆ। ਇਹ ਅੱਜ ਦੀ ਸਰਕਾਰ ਦੇ ਨਹੀਂ, ਆਉਣ ਵਾਲੀ ਸਰਕਾਰ ਦੇ ਵਿੱਚ ਵੀ।
ਪਰ ਮੌਜੂਦਾ ਸਰਕਾਰ ਤਾਂ ਇਹ ਕਹਿੰਦੀ ਹੈ ਨਾ ਕਿ ਅਸੀਂ ਅੰਗਰੇਜ਼ਾਂ ਵਾਲੇ ਸਿਸਟਮ ਨਹੀਂ ਰੱਖੇ, ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਅਸੀਂ ਅੰਬੇਦਕਰ ਸਾਹਿਬ ਦੇ ਵਾਰਸ ਹਾਂ, ਅਸੀਂ ਉਹਨਾਂ ਦੀ ਤਸਵੀਰਾਂ ਲਾਈਆਂ, ਸਾਡੇ ਸਿਰ ਦੇ ਉੱਤੇ ਪੱਗ ਬਸੰਤੀ ਭਗਤ ਸਿੰਘ ਦੀ ਹੈ, ਅੰਗਰੇਜ਼ਾਂ ਨੂੰ ਤਾਂ ਛੱਡਤਾ ਅਸੀਂ।
ਵੇਖੋ ਜੀ, ਇਹ ਕਹਿਣ ਦੀ ਗੱਲ ਬ੍ਰਦਰ, ਇਹ ਤਾਂ ਜਿਵੇਂ ਇੱਕ ਨਾ ਮੈਂ ਤੁਹਾਨੂੰ ਕੀ ਦੱਸਾਂ, ਇਹ ਮਖੌਟੀਏ ਲੋਕ ਆ, ਇਹ ਬੇਰੂਪੀਏ ਲੋਕ ਆ, ਜਿਨ੍ਹਾਂ ਨੇ ਤੁਸੀਂ ਨਾਂ ਲਿਆ ਮੇਰੇ ਕੋਲੇ। ਇਹ ਬੇਰੂਪੀਏ ਕਹਿੰਦੇ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਆ, ਅਸੀਂ ਜਿਵੇਂ ਕਹਿ ਲਓ ਅਸੀਂ ਤਾਂ ਸ਼ਹੀਦ ਊਧਮ ਸਿੰਘ ਦੀ ਸੋਚ ਤੇ ਚੱਲਦੇ ਆ, ਅਸੀਂ ਇਹਦੀ ਸੋਚ ਤੇ ਚੱਲਦੇ ਆ, ਇਹ ਜਨਰਲ ਅਡਾਇਰ ਦੀ ਸੋਚ ਤੇ ਚੱਲਦੇ ਆ।
ਉਹ ਕਿਵੇਂ?
ਫਿਰ ਤੁਸੀਂ ਮੈਨੂੰ ਇਹ ਦੱਸੋ ਪਹਿਲਾਂ ਵੀ ਬਾਬਾ ਸਾਹਿਬ ਅੰਬੇਦਕਰ ਨੇ ਕਿੰਨੇ ਕੁ ਪੱਤਰਕਾਰ ਕਟਵਾਏ ਆ?
ਸ਼ਹੀਦ ਊਧਮ ਸਿੰਘ ਨੇ ਕਿੰਨੇ ਕੁ ਪੱਤਰਕਾਰ ਕਟਵਾਏ ਆ? ਉਹ ਤਾਂ ਆਪਦੇ ਲੋਕਾਂ ਦੇ ਨਾਲ ਹੁੰਦਾ ਸੀ, ਇਹ ਆਪਦੇ ਲੋਕਾਂ ਨੂੰ ਕਟਵਾਈ ਹੁੰਦਾ। ਇਹ ਜਨਰਲ ਡਾਇਰ ਆ, ਇਹ ਤਾਂ ਕਹਿਣ ਦੀ ਗੱਲ ਆ। ਇਹ ਇਹ ਬਸ ਇਹ ਤੁਸੀਂ ਨਾ ਇਹ ਗੱਲ ਕਰੋ। ਇਹ ਜਿਹੜਾ ਸਾਮਰਾਜ ਆ, ਇਹ ਪਹਿਲੇ ਦਿਨ ਤੋਂ ਉਹਨਾਂ ਦੇ ਹੱਥਾਂ 'ਚ ਰਿਹਾ। ਅੱਜ ਭਗਵੰਤ ਮਾਨ ਦੇ ਫਿਲਹਾਲ ਹੱਥ ਦੇ ਵਿੱਚ ਆ ਸਾਲ ਕਸਤੇ, ਉਸ ਤੋਂ ਬਾਅਦ ਹੋਰ ਦੇ ਹੱਥ 'ਚ ਆ ਜਾਊਗਾ। ਇਹ ਲੋਕਾਂ ਨਾਲ ਐਂ ਹੁੰਦਾ ਰਹੂਗਾ, ਕੁੱਟਮਾਰ ਤਾਂ ਕਰਦੇ ਆ। ਇੱਕ ਮੰਤਰੀ ਕਦੇ ਸੋਚਿਆ ਤੁਸੀਂ ਲੱਖ ਡੇਢ ਲੱਖ ਰੁਪਈਆ ਤਨਖਾਹ ਹੋਵੇ, ਅਰਬਾਂਪਤੀ ਬਣਦਾ ਕਿੱਥੋਂ ਆ, ਆ ਗਿਆ ਕਿੱਥੋਂ ਆ? ਇਹ ਫੰਡ ਚੜ੍ਹਦੇ ਆ।
ਉਹ ਕਹਿੰਦੇ ਅਸੀਂ ਭੁੱਖੇ ਨੰਗੇ ਥੋੜੇ ਸੀ, ਰੱਜੇ ਪੁੱਜੇ ਸੀ। ਫਿਰ ਜਿਹੜਾ ਜਿਹਦੇ ਉੱਤੇ ਇਲਜ਼ਾਮ ਲੱਗਦੇ ਅਗਲਾ ਸਪਸ਼ਟੀਕਰਨ ਦਿੰਦਾ ਵੀ ਪੁਸ਼ਤਾਂ ਤੋਂ ਸਾਡੇ ਖਾਨਦਾਨ ਪੁਰਖੇ ਰੱਜੇ ਪੁੱਜੇ ਸੀ।
ਮੈਨੂੰ ਦੱਸੋ ਕਿਹੜਾ ਆਂਦਾ ਰੱਜੇ ਪੁੱਜੇ ਸੀ? ਫਿਰ ਮੈਂ ਨਾਂ ਤਾਂ ਲਓ ਉਹਦਾ।
ਜਿਨ੍ਹਾਂ ਤੇ ਇਲਜ਼ਾਮ ਲੱਗਦੇ ਅਗਲੇ ਅੱਧੇ ਸਪਸ਼ਟੀਕਰਨ ਦਿੰਦੇ ਆ।
ਭਗਵਾਨ ਭਗਵੰਤ ਮਾਨ ਆਂਦਾ, ਭਗਵੰਤ ਮਾਨ ਦੀ ਮਾਤਾ ਦੇ ਬਿਆਨ ਆ ਦੋ ਹਜ਼ਾਰ ਵੀਹ ਇੱਕੀ ਦੇ, ਕਹਿੰਦੀ ਤੁਹਾਡੇ ਬਾਪੂ ਦੀ ਪੈਨਸ਼ਨ ਨਾਲ ਗੁਜ਼ਾਰਾ ਨਹੀਂ ਹੁੰਦਾ, ਸਾਡੇ ਤੇ ਅਸੀਂ ਤਾਂ ਕਰਜ਼ਾਈ ਬਹੁਤ ਆ। ਉਹ ਬਿਆਨ ਪਤਾ ਕਿੰਨਾ ਵਾਸਤੇ ਸੀ? ਉਹ ਐਨ ਆਰ ਆਈਆਂ ਵਾਸਤੇ ਸੀ ਵੀ ਤੁਸੀਂ ਸਾਡੀ ਮਦਦ ਕਰੋ ਹੁਣ। ਫਿਰ ਉਹ ਕਹਿੰਦਾ ਵੀ ਅਸੀਂ ਨੌ ਨੌ ਸਾਲ ਪੁਰਾਣੀਆਂ ਗੱਡੀਆਂ ਰੱਖੀਆਂ ਫੋਰਚੂਨਰ ਆ ਜਿਹੜੀ ਸਾਡੇ ਕੋਲ। ਉਹ ਬਿਆਨ ਹੁੰਦਾ ਸੀ ਵੀ ਸਾਨੂੰ ਗੱਡੀ ਆਊਗੀ ਕੋਈ ਨਾ ਕੋਈ।
ਫਿਰ ਇਹ ਵੀ ਤਾਂ ਕਹਿੰਦੇ ਵੀ ਮੈਂ ਤਾਂ ਇੱਕ ਰੁਪਿਆ ਨਹੀਂ ਖਾਧਾ ਅੱਜ ਤੱਕ, ਮੇਰੇ ਲਈ ਇੱਕ ਰੁਪਿਆ ਵੀ ਜ਼ਹਿਰ ਆ।
ਕਿਹੜਾ ਜ਼ਹਿਰ ਆ ਹਾਲੇ ਤੱਕ?
ਮੰਤਰੀ ਸਾਹਿਬ ਕਹਿੰਦੇ ਆ।
ਤੇ ਅਠਾਈ ਸੌ ਕਿੱਲਾ ਜਿਹੜਾ ਆਸਟ੍ਰੇਲੀਆ ਦਾ ਰੌਲਾ ਪੈ ਰਿਹਾ, ਉਹ ਕਿੱਥੋਂ ਪੈ ਰਿਹਾ? ਜਿਹੜਾ ਆਂਗਣਵਾੜੀ 'ਚੋਂ ਘਪਲਾ ਚੱਲ ਰਿਹਾ, ਉਹ ਕਿੱਥੋਂ ਚੱਲ ਰਿਹਾ? ਇਹ ਮੈਨੂੰ ਦੱਸੋ। ਇਹ ਆਂਗਣਵਾੜੀ ਦਾ ਜਿਹੜਾ ਘਪਲਾ ਚੱਲ ਰਿਹਾ, ਉਹ ਕਿੱਥੋਂ ਚੱਲ ਰਿਹਾ? ਜਿਹੜਾ ਆਂਗਣਵਾੜੀ ਦਾ ਘਪਲਾ ਚੱਲ ਰਿਹਾ, ਕਿੱਥੋਂ ਚੱਲ ਰਿਹਾ? ਭਗਵੰਤ ਮਾਨ ਨੂੰ ਇੰਨੀ ਕਿਹੜੀ ਮੁਸੀਬਤ ਬਣ ਗਈ ਸੀ ਹਿਮਾਚਲ ਦੇ ਵਿੱਚੋਂ ਨਕਾਰੀ ਕੰਪਨੀ ਜਿਹੜੀ ਜਿਹਦੀ ਉੱਲੀ ਲੱਗੀ ਜਿਹੜੀ ਮਠਿਆਈ ਸੀ, ਜਿਹੜੀ ਸਰਕਾਰ ਨਕਾਰ ਕੇ ਕੱਢੀ ਹੋਵੇ, ਜੁਰਮਾਨੇ ਪਾ ਕੇ ਕੱਢੀ ਹੋਵੇ, ਬੈਨ ਕੀਤੀ ਹੋਵੇ, ਉਹ ਆ ਕੇ ਕੇਜਰੀਵਾਲ ਨੂੰ ਮਿਲਦੀ ਹੋਵੇ, ਭਗਵੰਤ ਮਾਨ ਉਹਨੂੰ ਵੇਰਕਾ ਤੋਂ ਟੈਂਡਰ ਦਵਾਉਂਦਾ ਹੋਵੇ, ਉਹਦੀਆਂ ਮਠਿਆਈਆਂ ਦਾ ਸੈਂਪਲ ਵੇਰਕਾ 'ਚੋਂ ਫੇਲ ਹੁੰਦਾ ਹੋਵੇ, ਫੇਰ ਵੇਰਕਾ ਤੋਂ ਜਿਹੜਾ ਟੈਂਡਰ ਸਾਰਾ ਆਂਗਣਵਾੜੀ ਦਾ ਚੱਕ ਕੇ ਔਰ ਮਾਰਕ ਫੈਡ ਨੂੰ ਦਿੱਤਾ ਹੋਵੇ ਤੇ ਮਾਰਕ ਫੈਡ ਨੇ ਅਗਾਂਹ ਪ੍ਰਾਈਵੇਟ ਚਾਰ ਕੰਪਨੀਆਂ ਨੂੰ ਫੜਾਇਆ ਹੋਵੇ ਵੀ ਆ ਚੱਕੋ ਭਾਈ ਟੈਂਡਰ ਤੁਸੀਂ, ਤੇ ਜਿਹੜੀ ਦੇਸੀ ਘਿਓ 'ਚ ਬੱਚਿਆਂ ਨੂੰ ਚੀਜ਼ ਜਾਂਦੀ ਸੀ ਤੇ ਉਹ ਇੱਕ ਰਿਫਾਈਂਡ ਦੇ ਵਿੱਚ ਜਾਂਦੀ ਹੋਵੇ। ਸਬੂਤ ਮੇਰੇ ਕੋਲੇ ਪਏ ਆ, ਮੈਂ ਕੱਲ੍ਹ ਪਰਸੋਂ ਬੋਲੂੰਗਾ, ਤੁਸੀਂ ਚੱਕ ਲਿਆ ਜੇ ਸਬੂਤ, ਮੈਂ Facebook ਤੇ ਪਾ ਦੂੰਗਾ। ਇਹ ਕਿ ਇਹ ਦੱਸਣਗੇ ਅਸੀਂ ਰੁਪਈਏ ਦਾ ਕਹਿੰਦੇ ਉਹ ਨਹੀਂ ਕੀਤਾ। ਤਿੰਨ ਲੱਖ ਦੇ ਬੂਟ ਕਿੱਥੋਂ ਆਏ ਆ? ਬੜੇ ਕਲਾਕਾਰ ਹੋਏ, ਉਹਨਾਂ ਨੇ ਤਿੰਨ ਲੱਖ ਦੇ ਬੂਟ ਕਿਉਂ ਨਹੀਂ ਪਾਏ? ਹੁਣ ਇਹ ਕਹਿਣਗੇ ਸਾਨੂੰ ਗਿਫਟ ਹੋਇਆ। ਗਿਫਟ ਐਡਾ ਉਹਨਾਂ ਗਿਫਟ ਇੰਨੇ ਕਰਕੇ ਕਿਵੇਂ ਦਿੱਤੇ? ਕਿਸੇ ਗਰੀਬ ਨੂੰ ਉਹਨੇ ਤਿੰਨ ਸੌ ਜੋੜਾ ਗਿਫਟ ਤਾਂ ਨਹੀਂ ਕੀਤਾ ਤਿੰਨ ਲੱਖ 'ਚ, ਤੇ ਤੁਹਾਨੂੰ ਗਿਫਟ ਕਰਤੇ। ਇਹ ਤੁਸੀਂ ਦੱਸੋ। ਇਹ ਕਹਿਣ ਦੀਆਂ ਗੱਲਾਂ ਬਾਈ ਜੀ, ਇਹ ਇਹਨਾਂ ਨੇ ਕੱਖ ਨਹੀਂ ਕਰਨਾ। ਅੱਜ ਦੇਖੀ ਯਾਦ ਰੱਖ ਲਓ, ਇਹ ਤਾਂ ਇਹ ਲੋਕਾਂ ਦੀ ਗਲਤੀ ਆ। ਲੋਕ ਹੁਣ ਸਤਾਈ 'ਚ ਕੀ ਕਹਿਣਗੇ? ਅਸੀਂ ਹਰਾ ਦੇਣਾ, ਹਰਾ ਦੇਣਾ, ਅਸੀਂ ਹਰਾ ਦੇਣਾ। ਅੱਜ ਆਪਾਂ ਇੱਥੇ ਆ ਕੇ ਪੁਲਿਸ ਮੁਰਦਾਬਾਦ ਕਹਿ ਦਾਂਗੇ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਇਹਨਾਂ ਦੇ ਹੱਥ 'ਚ ਕੀ ਆ? ਕੱਲੀਆਂ ਸੋਟੀਆਂ, ਉਹ ਵੀ ਤੁਹਾਡੇ ਮੇਰੇ ਵਾਸਤੇ। ਇਹਨਾਂ 'ਚੋਂ ਕਿਸੇ ਐਸਆਈ ਨੇ ਕਹਿਤਾ ਨਹੀਂ ਜੀ ਨਹੀਂ, ਆਹ ਕੰਮ ਨਹੀਂ ਐ ਹੋ ਸਕਦਾ, ਜਾਂ ਤਾਂ ਬਦਲੀ ਪਠਾਨਕੋਟ ਹੋਊਗੀ ਤੇ ਜਾਂ ਇਹ ਨੌਕਰੀ ਤੇ ਨਹੀਂ ਰਹਿਣਾ। ਇਹ ਗੱਲਾਂ ਬਾਈ ਜੀ ਬਹੁਤ ਜ਼ਿਆਦਾ, ਇਹ ਤਾਂ ਸਰਕਾਰ ਜਿਹੜੀ ਨਕਾਰੀ ਸਰਕਾਰ ਹੋਈ ਆ, ਸਾਨੂੰ ਮਸਲਿਆਂ ਤੋਂ ਭੜਕਾਇਆ ਜਾ ਰਿਹਾ। ਇਹਨਾਂ ਦਾ ਸਿਰਫ ਟਾਰਗੇਟ ਪੈਸਾ ਕਮਾਉਣ ਵਾਸਤੇ ਆ।
ਹੋਰ ਇਹਨਾਂ ਦਾ ਕੁਛ ਨਹੀਂ।
ਤੁਸੀਂ ਜਦੋਂ ਅੱਜ ਇੱਥੇ ਨੂੰ ਆਉਣਾ ਸੀ, ਤੁਹਾਨੂੰ ਕਿੱਦਾਂ ਪਤਾ ਲੱਗਿਆ ਉੱਥੇ ਬਹਿ ਕੇ ਵੀ ਪੱਤਰਕਾਰ ਨੇ ਜੋ ਕੀਤਾ ਸਹੀ ਕੀਤਾ? ਕਿਉਂਕਿ ਬਹੁਤ ਸਾਰੇ ਵਿਭਾਗ ਆ ਇਹਨਾਂ ਚੀਜ਼ਾਂ ਨੂੰ ਦੇਖਣ ਪਰਖਣ ਦੇ ਲਈ, ਕੀ ਪਤਾ ਸਰਕਾਰ ਦੇ ਹਿਸਾਬ ਨਾਲ ਪੱਤਰਕਾਰ ਗਲਤੀ ਕਰ ਰਿਹਾ ਹੋਵੇ ਕੋਈ।
ਜੀ। ਸਰਕਾਰ ਦੇ ਹਿਸਾਬ ਨਾਲ ਤਾਂ ਗਲਤੀ ਵੀ ਤੁਸੀਂ ਵੀ ਗਲਤੀ ਕਰਦੇ ਆ, ਤੁਹਾਡੀਆਂ ਐਡਾਂ ਬੰਦ ਹੋ ਗਈਆਂ ਸੀ, ਤੁਸੀਂ ਗਲਤੀ ਕਰਦੇ ਆ। ਉਹ ਕਹਿੰਦੇ ਅਸੀਂ ਇਮਾਨਦਾਰ ਆ, ਤੁਸੀਂ ਕਾਲੇ ਚਿੱਠੇ ਕੱਢ ਕੇ ਲਿਆਉਂਦੇ ਉਹਨਾਂ ਦੇ। ਇਹ ਵੀ ਕਾਲੇ ਚਿੱਠੇ ਵਿਖਾਈ ਜਾਂਦਾ ਸੀ। ਆਪਾਂ ਨੂੰ ਪਤਾ ਹੀ ਹੈ ਵੀਰੇ, ਅੱਜ ਮੈਨੂੰ ਅੱਜ ਕੋਈ ਕਵੇ ਵੀ ਸਤਨਾਮ ਭਰਾ ਜਿਹੜਾ ਗਲਤ ਆ, ਲੋਕ ਜਿਹੜਾ ਲੋਕ ਲੋਕ ਪੰਜਾਬੀ ਚੈਨਲ ਵਾਲਾ, ਮੈਨੂੰ ਪਤਾ ਨਾ punjabi lok channel ਵਾਲਾ ਕਦੇ ਗਲਤ ਨਹੀਂ ਹੋ ਸਕਦਾ, ਚਾਹੇ ਉਹ ਜਗਦੀਪ ਆ ਚਾਹੇ ਭਰਾ ਤੁਸੀਂ ਹੋ। ਆਪਾਂ ਬੰਦਿਆਂ ਨਾਲ ਵਰਤਦੇ ਉਸੇ ਤਰ੍ਹਾਂ, ਪਰ ਰਣਜੀਤ ਗਿੱਲ ਨਾਲ ਵੀ ਜਿਹੜਾ ਕਹਿ ਲਓ ਚਾਰ ਪੰਜ ਸਾਲਾਂ ਤੋਂ ਵਰਤ ਰਹੇ ਆ, ਤੇ ਮੈਨੂੰ ਪਤਾ ਵੀ ਉਹ ਇਹੋ ਜਿਹੇ ਕੰਮ ਨਹੀਂ ਕਰਦੇ। ਜੇ ਜੇ ਕੰਮ ਕਹੀ ਜਾਂਦੇ ਆ ਜੀ ਜਾਤੀ ਸੂਚਕ ਸ਼ਬਦ ਬੋਲਤੇ, ਯਾਰ ਜਿਹੜੇ ਬੰਦੇ ਦੇ ਹੱਥਾਂ 'ਚ ਮਾਈਕ ਆ ਉਹ ਆਮ ਬੰਦੇ ਵਰਗੀ ਸੋਚ ਥੋੜ੍ਹਾ ਹੋਊਗੀ ਉਹਦੀ, ਉਹ ਥੋੜ੍ਹਾ ਨਾ ਆ ਕੇ ਬਹਿਸ ਕਿਵੇਂ ਕਰ ਸਕਦਾ? ਧੱਕਾ ਤੁਸੀਂ ਕਰੀ ਜਾਂਦੇ, ਜਿਹੜਾ ਜਿਹਦਾ ਧੱਕਾ ਚੱਲ ਰਿਹਾ ਉਹਦੇ ਨਾਲ ਕਿਵੇਂ ਬਹਿਸ ਹੋ ਸਕਦੀ ਆ?
ਨਹੀਂ, ਤੁਸੀਂ ਨਹੀਂ ਸੋਚਿਆ ਵੀ ਗੱਲ ਤਾਂ ਇਹ ਚੱਲ ਰਹੀ ਆ, ਜਾਤੀ ਸੂਚਕ ਸ਼ਬਦ ਬੋਲ ਤੇ ਵੀ ਇਹ ਤਾਂ ਬੜਾ ਗਲਤ ਕਰਿਆ ਹੋਣਾ ਯਾਰ, ਮੈਂ ਨਹੀਂ ਜਾਂਦਾ ਹੁਣ?
ਕਿਉਂ? ਮੈਨੂੰ ਪਤਾ ਜਿਹਨੇ ਗਲਤ ਬੋਲਿਆ, ਗਲਤ ਜੇ ਨਹੀਂ ਬੋਲਿਆ, ਮੈਨੂੰ ਪਤਾ ਨਾ ਕੀ ਗਲਤ ਆ। ਜਿਹੜੀ ਬੀਬਾ ਬਲਜੀਤ ਕੌਰ ਆ, ਇਹ ਐਸਸੀ ਪਰਿਵਾਰ ਚੋਂ ਨਾ, ਤੇ ਐਸਸੀ ਭਾਈਚਾਰਿਆਂ ਦੇ ਬੱਚਿਆਂ ਦਾ ਘਾਣ ਇਹ ਕਰੀ ਜਾਂਦੀ ਆ, ਇਹ ਬੱਚਿਆਂ ਦਾ ਘਾਣ ਕਰੀ ਜਾਂਦੀ, ਗੰਦੀਆਂ ਬਿਮਾਰੀਆਂ ਬੱਚਿਆਂ ਤੱਕ ਨੂੰ ਲੱਗ ਜਾਣੀਆਂ। ਜਿਹੜਾ ਆਂਗਣਵਾੜੀ ਦਾ ਮਹਿਕਮਾ ਇਹਦੇ ਕੋਲੇ ਨਾ, ਤੇ ਆਂਗਣਵਾੜੀ ਦਾ ਜਿਹੜਾ ਖਰਾਬ ਖਾਣਾ ਆ ਰਿਹਾ ਬੋਲੇ ਉਹਦੇ ਬਾਰੇ ਕਿਉਂ ਨਹੀਂ ਬੋਲਦੇ? ਕਿਉਂਕਿ ਫੰਡ ਆ ਰਿਹਾ ਜਾਂ ਹਿੱਸਾ ਮਿਲ ਰਿਹਾ, ਮਹਿਕਮੇ ਇਹਨਾਂ ਦੇ ਅੰਡਰ ਹੋਵੇ, ਫਿਰ ਵੀ ਇਹ ਕੰਮ ਚੱਲ ਰਿਹਾ ਵੀ। ਇਹ ਕਹਿਣ ਦੀ ਗੱਲ ਆ ਬਾਈ ਜੀ, ਐਸਸੀ ਦਾ ਜਿਹੜਾ ਕੁਝ ਬੋਲਦਾ ਠੀਕ ਆ, ਜਿਹੜਾ ਜਿਹੜਾ ਬੋਲਿਆ ਉਹਦਾ ਵਿਰੋਧ ਕਰਾਂਗੇ। ਜਿਹੜਾ ਬੰਦਾ ਵਿਚਾਰਾ ਯਾਰ ਲੋਕਾਂ ਦੀ ਗੱਲ ਕਰਦਾ ਫਿਰਦਾ, ਉਹਨੇ ਕਿੰਨੇ ਐਸਸੀਆਂ ਦੀਆਂ ਇੰਟਰਵਿਊਆਂ ਲਈਆਂ। ਮੈਂ ਵੀ ਐਸਸੀ ਪਰਿਵਾਰ ਚੋਂ ਆ, ਤੁਸੀਂ ਮੇਰੇ ਕੋਲ ਕਿੰਨੇ ਵਾਰੀ ਆਏ ਆ। ਜਿਹਦੇ ਮਨ 'ਚ ਇਹੋ ਜਿਹਾ ਕੁਛ ਹੋਊਗਾ ਮੇਰੇ ਵਰਗੇ ਨੂੰ ਮੂੰਹ ਤੇ ਮੈਂ ਥੋੜ੍ਹਾ ਲਾਉਂਦਾ ਅੱਗੇ। ਇਹ ਗੱਲਾਂ ਗਲਤ ਆ। ਐਵੇਂ ਮੈਂ ਕਹਦਾ ਯਾਰ ਜਾਤ ਪਾਤ ਦੀ ਗੱਲ ਨਹੀਂ। ਪਹਿਲੇ ਨੰਬਰ ਤਾਂ ਮੈਂ ਤੁਹਾਨੂੰ ਸਹੀ ਦੱਸਾਂ ਬਾਈ ਜੀ, ਅੱਜ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਬਹੁਤ ਲੋਕ ਆ ਜਿਹੜੇ ਮੇਰੇ ਅੱਗੇ ਨੂੰ ਕਹਿੰਦੇ ਯਾਰ ਲੀਡਰ ਬਣਨ ਨੂੰ ਫਿਰਦਾ। ਵੀਰੇ ਮੈਂ ਆਪਦੇ ਆਪ 'ਚ ਲੀਡਰ ਹੈਗਾ। ਕੰਮ ਪੰਜਾਬ 'ਚ ਕੋਈ ਹੋਵੇ ਮੈਂ ਜੁਰਤ ਰੱਖਦਾ, ਸਹੀ ਕੰਮ ਹੋਵੇ ਮੈਂ ਕਰਾਉਣ ਦੀ ਹਿੰਮਤ ਰੱਖੂੰਗਾ। ਪਰ ਰੌਲਾ ਇਹ, ਇੱਥੇ ਦੁਨੀਆ ਦੇ ਵਿੱਚ ਜਨਮ ਲਿਆ ਇੱਕ ਵਾਰੀ, ਮੈਂ ਬਹੁਤ ਧੱਕੇ ਖਾਦੇ ਬਚਪਨ ਤੋਂ ਬਾਈ, ਧੱਕੇ ਖਾਈ ਤੁਰਿਆ ਹੁੰਦਾ। ਮੈਨੂੰ ਮੈਂ ਕੁਝ ਬਦਲ ਕੇ ਜਾਣਾ, ਮੈਨੂੰ ਕੀ ਪਤਾ ਕਿ ਕਿਸੇ ਨੂੰ ਕੀ ਪਤਾ ਕਦੋਂ ਹਵਾ ਨਿਕਲ ਜਾਣੀ ਕਿਸੇ ਦੀ। ਪਰ ਮੈਂ ਕਹਿੰਦਾ ਯਾਰ ਕਮ ਸੇ ਕਮ ਕੋਈ ਚਾਰ ਬੰਦੇ ਤਾਂ ਕਹਿੰਦੇ ਸਹੀ ਬੰਦਾ ਸੀ। ਇਹ ਲੋਕ ਆਪਾਂ ਗਲਤ ਗਿਣ ਲੈਂਦੇ ਆ। ਜਿਹੜਾ ਬੰਦਾ ਗੱਲ ਕਰਦਾ ਯਾਰ ਜਾਤਾਂ ਪਾਤਾਂ ਦਾ ਪਤਾ ਹੀ ਨਹੀਂ ਸੀ, ਸੱਤ ਸਾਲ ਤਾਂ ਮੈਨੂੰ ਪਤਾ ਨਹੀਂ ਲੱਗਿਆ ਮੈਂ ਕਿਹੜੀ ਜਾਤ ਚੋਂ ਆ ਕਿਹੜੀ ਚੋਂ ਨਹੀਂ। ਜਦੋਂ ਮਾੜੀ ਸੁਰਤ ਸਾਂਭ, ਜਦੋਂ ਸਾਡੇ ਨਾਲ ਕੋਈ ਜਾਤੀ ਵਿਤਕਰਾ ਹੋ ਗਿਆ, ਸਾਡੇ ਨਾਲ ਆਹ ਹੋ ਗਿਆ, ਲੋਕ ਸੋਚਦੇ ਨਹੀਂ। ਲੱਕੜਾਂ ਤੇ ਮੈਂ ਕਈ ਵਾਰ ਜਦੋਂ ਪਿੰਡਾਂ ਦੇ ਵਿੱਚ ਮੌਤਾਂ ਹੁੰਦੀਆਂ ਸ਼ਸ਼ਕਾਰ ਤੇ ਜਾਂਦਾ, ਮੈਂ ਲੱਕੜਾਂ ਦੇ ਕੋਲੇ ਖੜ੍ਹ ਜਾਂਦਾ, ਵੇਖਦਾ ਹੁਣ ਪੁੱਛਣਗੀਆਂ ਕਿ ਨਹੀਂ, ਪੁੱਛਦੀਆਂ ਹੀ ਨਹੀਂ ਵੀ ਤੇਰੀ ਜਾਤ ਕੀ ਆ। ਸਿਵਿਆਂ ਨਹੀਂ ਪੁੱਛਦਾ ਵੀ ਨਾ ਨਾ ਮੈਂ ਨਹੀਂ ਇੱਥੇ ਅੰਦਰ ਆਉਣ ਦੇਣਾ। ਮਾਂ ਦੇ ਢਿੱਡ ਨੂੰ ਪਰਖਦੇ ਆਪਾਂ ਜਾਤ ਦਾ ਨਾਂ ਲੈ ਕੇ।
ਉਹ ਜੇ ਬਈ ਜਾਤ ਪਾਤ ਦਾ ਫਰਕ ਹੁੰਦਾ, ਹਾਂ, ਜਿੱਦੇ ਜਿਹੜਾ ਆਪਦੇ ਆਪ ਨੂੰ ਵੱਡਾ ਕਹਿੰਦਾ, ਉਹ ਜਾਂ ਤਾਂ ਜਿਵੇਂ ਇੱਕ ਲੂਲਾ ਨਹੀਂ ਲੌਂਕਦੀਆਂ ਹੁੰਦੀਆਂ ਬੱਕਰਿਆਂ ਦੇ, ਉਹ ਜਾਂ ਤਾਂ ਇੱਥੋਂ ਐ ਐ ਰੱਖ ਦਿਆ ਕਰੂਗੀ ਉਹਦੀ ਮਾਂ ਲਾ ਕੇ ਵੀ ਆ ਲਓ ਭਾਈ ਮੇਰਾ ਪੁੱਤ ਹੋ ਗਿਆ, ਮੈਂ ਕਹੂੰਗਾ ਹਾਂ ਵੀ ਇਹਨਾਂ ਦਾ ਫਰਕ ਆ। ਜਾਂ ਜਿਹੜਾ ਆਪਦੇ ਆਪ ਨੂੰ ਹੋਰ ਤਕੜਾ ਮੰਨਦਾ, ਜਾਂ ਉਹ ਐਂ ਕਰਕੇ ਐ ਐ ਖੰਘਿਆ ਕਰੂਗਾ, ਜਵਾਕ ਮੂੰਹ 'ਚ ਆ ਜਾਇਆ ਕਰੂਗਾ, ਅਸੀਂ ਸਮਝਿਆ ਕਰਾਂਗੇ ਤਕੜਾ। ਜਦੋਂ ਆਉਣ ਜਾਣ ਦਾ ਰਸਤਾ ਇੱਕ ਆ, ਮਾਂ ਦਾ ਪੇਟ ਆ, ਫਿਰ ਆਪਾਂ ਮਾਂ ਦੇ ਪੇਟ ਨੂੰ ਕਿਉਂ ਨਿੰਦੀ ਜਾਗੇ? ਜਾਤ ਪਾਤ ਕਹਿਣ ਦੀਆਂ ਗੱਲਾਂ, ਅਸੀਂ ਰੱਬ ਤੋਂ ਪਾਸੇ ਹੋ ਗਏ ਆ, ਅਸੀਂ ਰੱਬ ਨੂੰ ਭੁੱਲ ਚੁੱਕੇ ਆ। ਇਹਨਾਂ ਦੇ ਕੀੜੇ ਪੈਣੇ ਲੋਕਾਂ ਦੇ, ਚਾਹੇ ਉਹ ਮੈਂ ਕਿਉਂ ਨਾ ਹੋਵਾਂ। ਅਸੀਂ ਲੋਕਾਂ ਦੇ ਬੱਚੇ ਇੱਥੇ ਅੱਜ ਬੱਚੇ, ਅੱਜ ਤੁਸੀਂ ਫੁੱਟਬਾਲਾਂ ਤੇ ਬੱਚੇ ਵੇਖਦਾ ਮੈਂ ਯਾਰ, ਬਿਨਾਂ ਉਹ ਘਰਾਂ ਤੋਂ ਬੈਠੇ ਆ। ਇਹ ਕੋਈ ਬੰਦਾ ਵੇਖਦਾ, ਮੈਂ ਬਈ ਇੱਥੇ ਹੋਟਲ ਵਾਲਿਆਂ ਦੇ ਵੀ ਖਿਲਾਫ ਹੋ ਜਾਂਦਾ ਕਈ ਵਾਰੀ। ਉਹ ਕਹਿੰਦੇ ਨੇ ਫਲਾਨੀ ਸਰਕਾਰ ਗਲਤ ਆ, ਮੈਂ ਕਿਹਾ ਤੇਰੇ ਨਾਲ ਚੰਗੀ ਹੋਊਗੀ, ਤੇਰਾ ਹੋਟਲ ਹੋਵੇ, ਤੇਰੇ ਕੋਲ ਹਜ਼ਾਰਾਂ ਰੋਟੀਆਂ ਡੇਲੀ ਦੀਆਂ ਪੱਕਦੀਆਂ, ਤੂੰ ਪੰਜ ਰੋਟੀਆਂ ਕਿਸੇ ਗਰੀਬ ਨੂੰ ਨਹੀਂ ਖਵਾ ਸਕਦਾ। ਆ ਚਾਹ ਵਾਲੇ ਕੋਲ ਹੁਣੇ ਤਜਰਬਾ ਕਰ ਲਓ, ਕਿਸੇ ਦੋ ਗਰੀਬ ਬੱਚਿਆਂ ਨੂੰ ਭੇਜ ਦਿਓ, ਉਹ ਕਹਿੰਦਾ ਅੰਕਲ ਹਮਾਰੇ ਪਾਸ ਪੈਸਾ ਨਹੀਂ ਹੈ, ਚਾय ਪਿਲਾ ਦੇਣੇ, ਚਾਹ ਨਹੀਂ ਪਿਆਉਣੀ। ਇਹ ਨੋਟ ਕਰ ਲਓ ਜਾ ਕੇ, ਜੇ ਗੱਲ ਝੂਠ ਨਿਕਲੀ ਮੇਰੇ ਬੂਟਾਂ ਨਾਲ ਕੁੱਟੋ ਜੀ, ਪੁਲਿਸ ਤੇ ਬਸ ਸੋਟੀਆਂ ਫੜ ਕੇ ਕੁੱਟ ਲਓ ਜੀ। ਇਹ ਵੀਰੇ ਅਸੀਂ ਬਹੁਤ ਹੰਕਾਰ 'ਚ ਹੋ ਚੁੱਕੇ ਹਾਂ ਲੋਕ, ਅਸੀਂ ਚੀਜ਼ਾਂ ਭੁੱਲ ਚੁੱਕੇ ਹਾਂ, ਅਸੀਂ ਪੈਸੇ ਨੂੰ ਮੁੱਖ ਰੱਖ ਰਹੇ ਹਾਂ। ਹਾਲਾਂਕਿ ਪੈਸਾ ਤਾਂ ਖੁਦ, ਪੈਸੇ ਦਾ ਤਾਂ ਖੁਦ ਕੋਈ ਆਕਾਰ ਨਹੀਂਗਾ। ਸਾਨੂੰ ਪੈਸੇ ਦੇ ਮਸਲੇ 'ਚ ਵੀ ਬਹੁਤ ਸਾਨੂੰ ਉਲਝਾਇਆ ਗਿਆ, ਇੰਟਰਨੈਸ਼ਨਲ ਲੈਵਲ ਦੀ ਰਾਜਨੀਤੀ ਹੋ ਚੁੱਕੀ ਆ। ਅਸੀਂ ਐਵੇਂ ਭਗਵੰਤ ਮਾਨ ਵਰਗੇ ਕਮੇਡੀਅਨ ਤੇ ਰੁੱਝੇ ਫਿਰ ਰਹੇ ਹਾਂ, ਕੀ ਇਹਦੇ ਪੱਲੇ?
ਹੁਣ ਹੁਣ ਜਿਹੜੇ ਮਸਲਾ ਹੈਗਾ, ਤੁਹਾਨੂੰ ਲੱਗਦਾ ਵੀ ਨਿਬੜ ਜੂਗਾ ਕਿਸੇ ਪਾਸੇ ਲੱਗ?
ਇਹ ਮਸਲਾ ਬਾਈ ਜੀ ਜਿਹੜਾ ਨਿਬੜੂਗੇ, ਇਹਨੂੰ ਡਰਾਉਣਗੇ, ਧਮਕਾਉਣਗੇ, ਉਲਟਾ ਉਹਦੇ ਤੇ ਕਾਰਵਾਈ ਘੱਟ, ਇਹਦੇ ਤੇ ਜ਼ਿਆਦਾ ਕਰਨਗੇ।
ਇਹ ਮਸਲਾ ਨਿਬੜੂਗਾ ਕਿ ਰੀਤ ਟੁੱਟ ਜਾਊਗੀ? ਕੀ ਲੱਗਦਾ ਤੁਹਾਨੂੰ? ਤੁਸੀਂ ਕਾਹਦੇ ਲਈ ਆਏ ਹੋ? ਮਸਲਾ ਨਿਬੇੜਨ ਆਏ ਹੋ ਕਿ ਰੀਤ ਤੋੜਨ ਆਏ ਹੋ?
ਰੀਤ ਮਤਲਬ
ਰਵਾਇਤ ਬਣ ਗਈ ਜਿਹੜੀ, ਜੋ ਪੱਤਰਕਾਰਾਂ ਦੇ ਉੱਤੇ ਪਰਚੇ, ਜੋ ਪੱਤਰਕਾਰਾਂ ਨੂੰ ਇਹ ਪ੍ਰੋਟੈਸਟ ਕਰਨੇ ਪੈ ਰਹੇ ਆ, ਜਿਹੜੇ ਲੋਕਾਂ ਨੂੰ ਕਵਰ ਕਰਦੇ ਆ।
ਇਹ ਅੱਜ ਦੀ ਅੱਖੀ ਯਾਦ ਰੱਖੋ, ਜਦੋਂ ਪਹਿਲਾਂ ਕਿਸੇ ਪੱਤਰਕਾਰ ਨਾਲ ਹੋਇਆ ਉਦੋਂ ਘੱਟ ਹੋਇਆ, ਜਦੋਂ ਉਦੋਂ ਹੋਇਆ ਥੋੜ੍ਹਾ ਵੱਧ ਹੋਇਆ, ਪਰ ਜੇ ਇਹਨੇ ਹੋਰ ਕੀਤਾ ਅੱਜ ਤੋਂ ਬਾਅਦ, ਇਹ ਨੋਟ ਰੱਖ ਲਓ ਤੁਸੀਂ ਬਾਈ ਜੀ, ਇਹ ਸਰਕਾਰ ਦੇ ਜਿਹੜੇ ਐਮ ਐਲ ਏ ਨਾ, ਉਹਨਾਂ ਨੂੰ ਜਿਤਾਉਣ ਵਾਲੇ ਤੁਸੀਂ ਆ, ਤਾਂ ਐਮ ਐਲ ਏ ਉਹ ਬਣਨਗੇ ਜੇ ਪੱਤਰਕਾਰਾਂ ਨਾਲ ਪੰਗੇ ਲੈਂਦੇ ਰਹੇ, ਜਿਨ੍ਹਾਂ ਦੀ ਆਸ ਉਮੀਦ ਵੀ ਹੈ ਨਹੀਂ। ਪਰ ਮੈਂ ਇਹ ਗੱਲ ਕਹਿੰਦਾ ਵੀ ਇਹ ਸਰਕਾਰ ਇਹਨਾਂ ਨੂੰ ਲੱਭੀ ਬੈਟਰੀ ਦਿਨੇ ਜਗਾਈ ਫਿਰਨ, ਇਹਨਾਂ ਦਾ ਹੰਕਾਰ ਤੋੜ ਕੇ ਰੱਖ ਦੋ। ਆਪਾਂ ਨਾਲ ਆ ਰੀਤ ਤੋੜਨੀ ਆਏ ਆ, ਜਦੋਂ ਅੱਗੇ ਤੋਂ ਹੋਊਗਾ ਨਾ, ਜਦੋਂ ਜਾਂ ਤਾਂ ਤੁਸੀਂ ਵੀਰੇ ਜਦੋਂ ਇੱਕ ਨੋਟ ਕਰੋ ਗੱਲ, ਇੱਕ ਸ਼ੇਰ ਤੁਹਾਡੇ ਵੱਲ ਨੂੰ ਭੱਜਿਆ ਆ ਰਿਹਾ ਜੰਗਲ ਦੇ ਵਿੱਚ, ਉਹਨੂੰ ਕੀ ਕਰੋਗੇ? ਉਹਨੂੰ ਕੀ ਕਰੋਗੇ ਤੁਸੀਂ? ਇੱਕ ਜੰਗਲ ਦੇ ਵਿੱਚ ਜਿਹੜਾ ਸ਼ੇਰ ਭੱਜਿਆ ਆ ਰਿਹਾ, ਤੁਸੀਂ ਉਹਨੂੰ ਜੰਗਲ ਦੇ ਵਿੱਚ ਉਹਨੂੰ ਐਂ ਕਹੋਗੇ ਬਾਈ ਜੀ ਮਿੰਨਤ ਆ ਮੇਰੀ ਰੁਕ ਜਾਓ, ਇਹ ਕੋਈ ਗੱਲ ਨਹੀਂ ਬਈ, ਉਹਨੂੰ ਤੁਸੀਂ ਐਂ ਕਹੋਗੇ, ਐਂ ਆਖੋਗੇ ਤੁਸੀਂ ਬਾਈ ਜੀ ਰੁਕ ਜਾਓ ਦੋ ਮਿੰਟਾਂ ਦੀ ਗੱਲ ਆ, ਉਹਨੇ ਨਹੀਂ ਰੁਕਣਾ। ਜਾਂ ਤਾਂ ਅੱਗੋਂ ਠੋਕੋਗੇ ਉਹਨੂੰ ਸ਼ੇਰ ਨੂੰ, ਤੇ ਜਾਂ ਫਿਰ ਆਪ ਖਾਧੇ ਜਾਓਗੇ। ਜਿੰਨਾ ਚਿਰ ਆਪਾਂ ਆਪ ਠੋਕਣ ਦੀ ਹਿੰਮਤ ਨਹੀਂ ਰੱਖਦੇ ਵੀ ਆਹ ਸਾਡੇ ਇੱਕ ਚਪੇੜਾਂ ਮਾਰਾਂਗੇ, ਚਾਰ ਮਾਰਾਂਗੇ, ਤੂੰ ਡੀਸੀ ਲੱਗਿਆ ਸਾਡੇ ਤੇ, ਜੱਜ ਲੱਗਿਆ ਤੂੰ ਸਾਡੇ ਤੇ। ਜਦੋਂ ਉਹਨਾਂ ਨੂੰ ਬਾਈ ਦਬਕਾ ਹੋਊਗਾ ਆਪਣਾ, ਉਸ ਤੋਂ ਬਾਅਦ ਟਿਕ ਜਾਣਗੇ। ਅੱਜ ਤੁਹਾਡਾ ਵੀ ਦਬਕਾ ਪੱਤਰਕਾਰਾਂ ਦਾ ਬਣਿਆ, ਤਾਂ ਕਰਕੇ ਪਰਚਾ ਹੋਣਾ ਨਾ ਕਿੱਥੇ ਹੁੰਦੇ ਸੀ ਇਹਨਾਂ ਬੰਦਿਆਂ ਤੇ। ਹੰਕਾਰ ਤੋੜਾਂਗੇ ਤੇ ਜਿਹੜੀ ਬੀਬਾ ਬਲਜੀਤ ਕੌਰ ਆ, ਉਹਦੇ ਸਿਰ ਤੇ ਬੰਦੇ ਬੁੜਕਦੇ ਆ, ਉਹਦੇ ਮੰਤਰੀ ਪਦ ਤੋਂ ਅਸਤੀਫਾ ਲਿਆ ਜਾਵੇ ਜੀ।
ਬਿਲਕੁਲ। ਸੋ ਅੱਜ ਇੱਕ ਪੱਤਰਕਾਰ ਜਿਹਦੇ ਨਾਲ ਕਿ ਮੰਡੀ ਦੇ ਵਿੱਚ ਕੁੱਟਮਾਰ ਹੁੰਦੀ, ਉਸ ਦੇ ਹੱਕ ਦੇ ਵਿੱਚ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਤੇ ਉਸ ਦੇ ਨਾਲ ਬਹੁਤ ਸਾਰੇ ਸਮਾਜ ਦੇ ਵਿੱਚ ਜੋ ਲੋਕ ਲੋਕਾਂ ਦੇ ਲਈ ਲੜਦੇ ਆ ਜਾਂ ਲੋਕ ਆਗੂ ਆ, ਉਹ ਵੀ ਹੱਕ ਦੇ ਵਿੱਚ ਪਹੁੰਚੇ। ਸੋ ਸਭ ਸਭਨਾਂ ਨੇ ਆਪਣੇ ਵਿਚਾਰ ਰੱਖੇ। ਉਹਨਾਂ ਦੇ ਵਿੱਚ ਵਿਸ਼ਵਦੀਪ ਦੇ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਲੱਗਦੇ ਆ, ਆਪਣੇ ਵਿਚਾਰ ਟਿੱਪਣੀਆਂ ਦੇ ਰੂਪ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, punjabi lok channel.